ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤੁੰਮੋਵਾਲ ਵਿੱਚ ਗੁਰਦੁਆਰਾ ਬਾਬਾ ਗੁਰਦਿੱਤਾ ਸਾਹਿਬ ਵਿੱਚ 13 ਸਾਲਾ ਲੜਕੇ ਦੀ ਮੌਤ ਹੋ ਗਈ, ਜੋ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰ ਰਿਹਾ ਸੀ। ਅਚਾਨਕ ਪੈਰ ਤਿਲਕਣ ਕਾਰਨ ਦੀਵਾਰ ਹਾਲ ਦੀ ਛੱਤ ਤੋਂ ਹੇਠਾਂ ਡਿੱਗ ਪਿਆ ਤੇ ਸਿਰ ਤੇ ਸੱਟ ਲੱਗਣ ਕਾਰਨ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਗੁਰੂ ਸਾਹਿਬ ਸਿੰਘ ਨਾਮ ਦਾ ਇਹ ਬੱਚਾ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਜਿਸ ਤੋਂ ਬਾਅਦ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ।
ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ ਤੇ ਸੱਟ ਲੱਗ ਗਈ ਜ਼ਿਆਦੀ। ਰਾਹ ਵਿੱਚ ਜਾਂਦਿਆਂ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਤੇ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਸੱਟ ਹੈ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋਲ, ਮੈਂ ਆਪ ਇੱਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦਾ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਹਦੇ 'ਚ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋਲ ਡੱਕਿਆ ਮਾੜਾ ਜਿਹਾ, ਮੀਤ ਵਾਲਿਆਂ ਜਵਾਬ ਦੇ ਦਿੱਤਾ ਮੈਨੂੰ। ਅਸੀਂ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। 3 ਦਿਨ ਰਹੇ ਉੱਥੇ। ਚੌਥੇ ਦਿਨ ਰਾਤ ਨੂੰ ਅੱਜ 12 ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਪਿੰਡ ਤਿੰਮੋਵਾਲ ਨੇ ਬੜੀ ਬੜੀ ਮਦਦ ਕੀਤੀ ਆ। ਸਾਰਾ ਤਿੰਮੋਵਾਲ ਮੇਰੇ ਮਗਰ ਟੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ। ਜੋ ਕਿ ਕੋ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸੇ ਨਾਲ। ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ। ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ, ਕੋਈ ਗੁੱਡੀ ਗੁੱਡੀ ਸ਼ਰੇ ਦੀ। ਸਾਡੇ ਘਰ 'ਚ ਇਹੋ ਹੀ ਇਕੱਲਾ ਸੱਤਵੀਂ 'ਚ ਪੜ੍ਹਦਾ।
ਉਦੋਂ ਅਸੀਂ ਨਾ ਉੱਥੇ ਬਾਬੇ ਗੁਰੂ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ 5-7 ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ, ਦੀਵਾਨ ਹਾਲ ਆ, ਦੀਵਾਨ ਹਾਲ ਦੇ ਉੱਪਰ ਚੜੇ ਹੋਏ ਉਹ ਬਾਲਣ ਵਿਛਾ ਰਹੇ ਸੀ ਉੱਥੇ। ਉਹ ਅਚਾਨਕ ਇੱਥੇ ਤੋਂ ਕੀ ਹੋਇਆ ਕਿ ਰੱਬ ਹੀ ਜਾਣਦਾ ਜਾਂ ਇਹਨਾਂ ਨੂੰ ਪਤਾ। ਉਹ ਲਾਗੇ ਦੋ ਮੁੰਡੇ ਪੱਠੇ ਵੱਢਣ ਡਏ, ਇਹਨਾਂ ਦੇ ਗੁਆਂਢੀ ਲੱਗ ਗਈ ਆ। ਉਹਨਾਂ ਨੇ ਵੇਖਿਆ ਤਾਂ ਸਾਨੂੰ ਦਵਾ ਦਵ ਭੱਜ ਕੇ ਗਿਆ ਕਿ ਉਹ ਮੁੰਡਾ ਡਿੱਗ ਪਿਆ, ਮੁੰਡਾ ਡਿੱਗ ਪਿਆ। ਜਦੋਂ ਅਸੀਂ ਭੱਜ ਕੇ ਗਏ ਆ ਤਾਂ ਉਹ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ, ਪਰ ਉਹ ਥੋੜ੍ਹਾ ਸਰੀਰ ਪੱਖੋਂ ਹੈਲਥੀ ਸੀ, ਉਹਨਾਂ ਕੋਲ ਚੁੱਕਿਆ ਨਹੀਂ ਗਿਆ। ਫਿਰ ਜਦੋਂ ਜਾ ਕੇ ਵੇਖਿਆ ਤਾਂ ਉਹ ਪੂਰਾ ਦੰਦ ਵੀ ਨਹੀਂ ਖੋਲ੍ਹਦਾ, ਦੰਦ ਪੂਰੇ ਭੀਚੇ ਹੋਏ ਨੇ। ਪਾਣੀ ਪੂਣੀ ਪੀਣ ਦੀ ਕੋਸ਼ਿਸ਼ ਕੀਤੀ, ਉਹਨੇ ਪੀਤਾ ਨਹੀਂ। ਫਿਰ ਦਵਾ ਦਵ ਫਟਾਫਟ ਚੁੱਕਿਆ, ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ, ਇਹ ਆਏ ਫਟਾਫਟ। ਲਾਗੇ ਗੁਰਦੁਆਰੇ ਸਾਹਿਬ ਦੇ ਮੁੰਡੇ ਨਾਲ ਹੀ, ਉਹਨਾਂ ਨੇ ਗੱਡੀਆਂ ਕੱਢੀਆਂ, ਅਸੀਂ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ। ਤੇ ਉਦੋਂ ਤੱਕ ਤੇ ਠੀਕ ਠਾਕ ਹੀ ਗਏ, ਨਬਜ਼ ਵੀ ਚੱਲਦੀ ਸੀ। ਤੇ ਕੱਲ੍ਹ ਦੁਪਹਿਰ ਤੱਕ ਵੀ ਜਦੋਂ ਅਸੀਂ ਉੱਥੇ ਹਸਪੀਟਲ ਹੀ ਸੀਗੇ, ਉਦੋਂ ਨਬਜ਼ ਚੱਲਦੀ, ਬੀਪੀ ਵੀ ਸਹੀ ਸੀ। ਥੋੜ੍ਹਾ ਜਿਹਾ ਸਰੀਰ ਜਿਹੜਾ ਮੂਵਮੈਂਟ, ਜਿਵੇਂ ਕਿ ਬੁਖਾਰ ਚੜ੍ਹਿਆ ਉਹਨੂੰ। ਤੇ 2:30 ਵਜੇ ਇਹਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਆ। ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ। ਫਿਰ ਸਾਨੂੰ ਰਾਤ ਨੂੰ ਮਤਲਬ ਕੋਈ 12:30 ਵਜੇ ਪਤਾ ਲੱਗਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇਹਨਾਂ ਦੇ ਦੋ ਹੀ ਬੱਚੇ ਸੀ। ਔਰ ਸਾਨੂੰ ਵੇਖੋ ਸਮਾਜ ਵਿੱਚ ਵਿਚਰਦਾ ਬੜਾ ਚਿਰ ਹੋ ਗਿਆ। ਇਹਨਾਂ ਨਾਲ ਵੀ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ। ਤੇ ਹੁਣ ਜਦੋਂ ਨਾਲ ਇਹਨਾਂ ਔਖੇ ਸਮੇਂ ਅਸੀਂ ਇੱਥੇ ਰਹੇ ਆ ਨਾ, ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਇਹਨਾਂ ਦੇ ਕੋਲ ਹੈ ਨਹੀਂ ਆ।
ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਹਨੂੰ ਸਹੂਲਤ ਮਿਲ ਰਹੀ, ਕਿਹਨੂੰ ਨਹੀਂ ਮਿਲ ਰਹੀ, ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕਿਸੇ ਨੇ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਕੋਈ ਸਰਕਾਰ ਹੋਵੇ, ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ। ਹੁਣ ਐਜ਼ ਏ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਸੀ, ਉਹ ਕਾਰਡ ਦੇ ਨਾਲ ਜਿਨ੍ਹਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਾਨ ਕਾਰਡ ਬਣਨਾ ਸੀ। ਸੋ ਇਹਨਾਂ ਦਾ ਨਾ ਤਾਂ ਜੇ ਫਾਰਮ, ਨਾ ਲੇਬਰ ਕਾਰਡ, ਨਾ ਕੁਝ, ਤੇ ਬਹੁਤ ਹੀ ਉੱਥੇ ਮਤਲਬ ਖਰਚਾ ਤੁਹਾਨੂੰ ਪਤਾ ਹਸਪੀਟਲ 'ਚ ਕਿੰਨਾ ਆਉਂਦਾ ਆ। ਫਿਰ ਵੀ ਉੱਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜਾਂ NRI ਭਰਾ ਜਿਹੜੇ ਜਾਂ ਇਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸਹਿਯੋਗ ਕੀਤਾ ਗਿਆ ਵਾ, ਪਰ ਕਿਤੇ ਨਾ ਕਿਤੇ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉੱਥੋਂ ਮਤਲਬ ਸਾਨੂੰ ਖਾਲੀ ਹੱਥ ਆਉਣਾ ਪਿਆ ਆ। ਪਰਿਵਾਰ ਲਈ ਮੰਗ ਇਹੋ ਕਰਦੇ ਆ, ਚਲੋ ਉਹ ਹੀ ਆਪਣਾ ਗਰੀਬ ਬੰਦਾ ਸਮਝ ਲਓ, ਜਿਵੇਂ ਕਿ ਇੱਕ ਦਿਹਾੜੀਦਾਰ ਹੀ ਆ, ਠੀਕ ਆ, ਤੇ ਜਿਵੇਂ ਆਰਥਿਕ ਪੱਖੋਂ ਉਹਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ। ਇਕੱਲਾ ਇਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁੱਡੀਆ ਉਹਨਾਂ ਦੇ।
ਪਰਿਵਾਰ ਦਾ ਕਹਿਣਾ ਹੈ ਕਿ ਗਰੀਬ ਪਰਿਵਾਰ ਹੈ, ਕੋਈ ਸਹੂਲਤ ਨਹੀਂ ਮਿਲ ਪਾਈ ਤੇ ਜੇਕਰ ਕਾਰਡ ਹੁੰਦਾ ਤਾਂ ਕਿਸੇ ਅੱਛੇ ਹਸਪਤਾਲ ਵਿੱਚ ਉਸ ਦਾ ਸਮੇਂ ਸਿਰ ਇਲਾਜ ਹੋ ਜਾਂਦਾ ਤਾਂ ਉਸ ਦੀ ਬਚਾਅ ਹੋ ਜਾਂਦਾ। Bureau report, GKR TV.